Chardikla Punjab News ਤੇ ਆਪ ਸਭ ਦਾ ਸਵਾਗਤ ਹੈ। ਗੁਰਦਾਸਪੁਰ ਦੇ ਪਿੰਡ ਰਾਜੋਬੇਲਾ ਦਾ ਨੌਜਵਾਨ ਗੁਰਪਾਲ ਸਿੰਘ, ਜੋ ਕਿ ਲਗਭਗ ਸਮਾਂ ਪਹਿਲਾਂ ਅਮਰੀਕਾ ਗਿਆ ਸੀ, ਕਿਉਂਕਿ ਉਸ ਦਾ ਛੋਟਾ ਭਰਾ ਪਹਿਲਾਂ ਅਮਰੀਕਾ ਸੀ। ਮਾਤਾ-ਪਿਤਾ ਦੀ ਮੌਤ ਤੋਂ ਬਾਅਦ ਉਹ ਵੀ ਚੰਗੇ ਭਵਿੱਖ ਲਈ ਅਮਰੀਕਾ ਜਾਣਾ ਚਾਹੁੰਦਾ ਸੀ ਅਤੇ ਇਸ ਦੇ ਲਈ ਉਸਨੇ 2 ਕਿੱਲੇ ਪੈਲੀ ਵੇਚ ਦਿੱਤੀ। ਹਾਲਾਂਕਿ ਉਸ ਦੇ ਚਾਚਾ ਇਸ ਬਾਰੇ ਕੁਝ ਵੀ ਕਹਿਣ ਨੂੰ ਤਿਆਰ ਨਹੀਂ, ਪਰ ਪਿੰਡ ਦੇ ਸਾਬਕਾ ਸਰਪੰਚ ਭਗਵੰਤ ਸਿੰਘ ਨੇ ਦੱਸਿਆ ਕਿ ਗੁਰਪਾਲ ਸਿੰਘ ਸੋਨਾਲੀਕਾ ਟਰੈਕਟਰ ਵਿੱਚ ਚੰਗੀ ਭਲੀ ਨੌਕਰੀ ਵੀ ਛੱਡ ਦਿੱਤੀ। ਏਜੰਟ ਨੇ 45 ਲੱਖ ਲੈ ਕੇ ਮੈਕਸੀਕੋ ਭੇਜ ਦਿੱਤਾ ਤੇ ਉੱਥੋਂ ਡੰਕੀ ਲਗਾ ਕੇ ਅਮਰੀਕਾ ਗਿਆ ਤੇ ਉੱਥੇ ਫੜਿਆ ਗਿਆ। 25 ਦਿਨ ਤੋਂ ਉੱਥੇ ਕੈਂਪ ਵਿੱਚ ਸੀ ਅਤੇ ਅੱਜ ਰਿਪੋਰਟ ਹੋ ਕੇ ਵਾਪਸ ਆ ਰਿਹਾ ਹੈ। ਗੁਰਦਾਸਪੁਰ ਤੋਂ ਕੁਲਵਿੰਦਰ ਸਿੰਘ ਭਾਟੀਆ ਦੀ ਰਿਪੋਰਟ।
ਮੇਰਾ ਨਾਮ ਭਗਵੰਤ ਸਿੰਘ, ਸਾਬਕਾ ਸਰਪੰਚ ਰਾਜੂ ਬੇਲਾ ਜੀ। ਇਹ ਸਾਡੇ ਬਿਲਕੁਲ ਗੁਆਂਢੀ ਗੁਰਪਾਲ ਸਿੰਘ ਸਨ of Gurdial Singh, ਵਾਸੀ ਰਾਜੂ ਬੇਲਾ, ਜੋ ਕਰੀਬ 15 ਅਕਤੂਬਰ ਨੂੰ ਘਰੋਂ ਗਿਆ ਸੀ। ਇਹ ਜਿੱਦਾਂ ਜਿੱਦਾਂ ਏਜੰਟ ਨੇ ਕਿਹਾ ਸੀ ਵੀ ਡਾਇਰੈਕਟ ਫਲਾਈਟ ਕਰਾਵਾਂਗੇ, ਤੈਨੂੰ ਅਮਰੀਕਾ ਪਹੁੰਚਾਵਾਂਗੇ, ਕਰੀਬ ਇਹਨੇ 42 ਲੱਖ ਰੁਪਈਆ ਦਿੱਤਾ ਇਹਨੂੰ। ਉਹਨੇ ਜੰਗਲਾਂ ਦੇ, ਪਨਾਮਾ ਦੇ ਜੰਗਲਾਂ ਦੇ ਹੁੰਦੇ ਹੋਇਆਂ ਤੁਰ ਤੁਰ ਕੇ, ਖੱਪ ਖੱਪ ਕੇ ਮੈਕਸੀਕੋ ਪਹੁੰਚਾ ਤੇ ਕਰੀਬ ਲਗਭਗ ਅੱਜ 25 ਦਿਨ ਪਹਿਲਾਂ ਇਹ ਕੈਂਪ 'ਚ ਵੜਿਆ ਸੀਗਾ ਤੇ ਉਹ ਅਮਰੀਕਾ ਸਰਕਾਰ ਨੇ ਇਹਨੂੰ ਡਿਪੋਰਟ ਕਰਤਾ। ਅੱਜ ਸਾਨੂੰ ਵੀ ਪ੍ਰੈਸ ਤੋਂ ਪਤਾ ਲੱਗਾ ਜਾਂ ਸੀਆਈਡੀ ਤੋਂ ਪਤਾ ਲੱਗਾ ਵੀ ਇਹ ਰਾਤ ਉਤਰ ਰਿਹਾ ਵਾ। ਇਹ ਅਸੀਂ ਬਹੁਤ ਮੰਦਭਾਗੀ ਗੱਲ ਹੋਈ ਹੈ ਜੀ, ਬਹੁਤ ਗਰੀਬ ਪਰਿਵਾਰ ਆ। ਅਸੀਂ ਸਰਕਾਰ ਅੱਗੇ ਇਹੋ ਬੇਨਤੀ ਕਰਾਂਗੇ ਵੀ ਇਹਨੂੰ ਇਹਦਾ ਜਿਹੜਾ ਬਣਦਾ ਹੱਕ ਆ, ਏਜੰਟ ਤੇ ਕਾਰਵਾਈ ਕਰਕੇ ਤੇ ਪੈਸੇ ਦਵਾਏ ਜਾਣ ਤੇ ਇਹੀ ਕਹਾਂਗੇ।
ਪਰਿਵਾਰ ਚ ਕੌਣ ਕੌਣ ਹੈਗਾ?
ਇਹਨਾਂ ਦੇ ਮਦਰ ਦੀ ਪਹਿਲਾਂ ਡੈਥ ਹੋ ਚੁੱਕੀ ਹੈ ਜੀ, ਫਾਦਰ ਸਾਹਿਬ ਦੀ ਡੈਥ ਹੋ ਚੁੱਕੀ ਹੈ। ਇਹ ਦੋਨੇ ਭਰਾ ਨੇ, ਇਹਨਾਂ ਦੀਆਂ ਤਿੰਨ ਭੈਣਾਂ ਨੇ, ਉਹ ਇਹਨਾਂ ਪਹਿਲਾਂ ਵਿਆਹ ਦਿੱਤੀਆਂ ਨੇ ਤੇ ਦੋਨੇ ਭਰਾ ਅਜੇ ਕੁਆਰੇ ਨੇ ਵਿਚਾਰੇ ਤੇ ਮਿਹਨਤ ਕਰਨ ਦੇ ਚੱਕਰ 'ਚ ਹੀ ਵਿਚਾਰੇ ਫਸ ਚੁੱਕੇ ਆ ਜੀ।
ਛੋਟੇ ਭਰਾ ਕੋਲ ਚਲਾ ਗਿਆ?
ਛੋਟਾ ਭਰਾ ਦਾ ਪਹਿਲਾਂ 2 ਸਾਲ ਅਮਰੀਕਾ ਗਿਆ ਜੀ, ਉਹਦੇ ਕੋਲ ਜਾ ਰਿਹਾ ਸੀ। ਇਹ ਮੁੰਡੇ ਨੇ ਇੰਜੀਨੀਅਰਿੰਗ ਕੀਤੀ ਆ, ਸਰਵਿਸ ਕਰਦਾ ਸੀ ਪ੍ਰਾਈਵੇਟ ਇੱਥੇ ਸੋਨਾਲੀਕਾ ਏਜੰਸੀ 'ਚ ਤੇ ਇਹ ਹੁਣ ਇਸ ਤਰੀਕੇ ਨਾਲ ਫਸ ਗਿਆ ਜੀ। ਗਲਤ ਤਰੀਕਾ ਜੀ, ਸਾਡੇ ਲੋਕਾਂ ਨੂੰ ਵੀ ਗੁਰੇਜ਼ ਕਰਨਾ ਚਾਹੀਦਾ, ਬੱਚਿਆਂ ਨੂੰ ਪੜ੍ਹਾ ਕੇ ਸਟੱਡੀ ਵੀਜ਼ਾ ਲਵਾਓ, ਜੇ ਕੋਈ ਸਟੱਡੀ ਕਰਾਉਣੀ ਉਸ ਤਰੀਕੇ ਨਾਲ, ਲੀਗਲ ਤਰੀਕੇ ਨਾਲ ਘਲਾਓ। ਇਹਦੇ ਵਿੱਚ ਕਿਤੇ ਨਾ ਕਿਤੇ ਅਸੀਂ ਵੀ ਭਾਗੀਦਾਰ ਹਾਂ ਵੀ ਨਹੀਂ ਘਲਾਉਣਾ ਚਾਹੀਦਾ ਤੇ ਜੋ ਫਸ ਜਾਂਦੇ ਨੇ ਤੇ ਫਿਰ ਆਪਾਂ ਚਲੋ ਇਹੋ ਤੁਹਾਰੇ ਦਾ ਨਿਆਂ ਹੋਈ ਹੈ ਵੀ 2 ਕਿੱਲੇ ਜ਼ਮੀਨ ਵੇਚ ਕੇ ਗਿਆ, ਜੋ ਏਜੰਟ ਤੇ ਸਰਕਾਰ ਬਣਦੀ ਕਾਰਵਾਈ ਕਰੇ, ਇਹਨੂੰ ਪੈਸੇ ਦਵਾਏ ਜੀ।